ਨਾਨਕੇ। ਬਚਪਨ ਵਿੱਚ ਜਿੱਥੇ ਚੱਲਦਾ ਸੀ ਜ਼ੋਰ, ਅੱਜ ਗੱਲਾਂ ਹੋਰ ਉੱਥੇ ਰਿਸ਼ਤੇ ਵੀ ਹੋਰ। ਬਚਪਨ ਵਿੱਚ ਜਿੱਥੇ ਚੱਲਦਾ ਸੀ ਜ਼ੋਰ, ਅੱਜ ਗੱਲਾਂ ਹੋਰ ਉੱਥੇ ਰਿਸ਼ਤੇ ਵੀ ਹੋਰ। ਉਹੀ ਘਰ, ਉਹੀ ਦਰ, ਉਹੀ ਪਿੰਡ ਹੁੰਦਾ, ਜਿੱਥੇ ਬਚਪਨ ਬੀਤਿਆ ਸੀ ਮੌਜਾਂ ਮਾਣ ਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ। ਛੁੱਟੀਆਂ 'ਚ ਸਾਡਾ ਬਸ ਇੱਕੋ ਸੀ ਟਿਕਾਣਾ, ਕੰਮ ਨੂੰ ਮੁਕਾ ਕੇ ਛੇਤੀ ਨਾਨਕੇ ਆ ਜਾਣਾ। ਚਾਅ ਲਾਡ ਮੰਮੀ ਨਾਲੋਂ ਵੱਧ ਨਾਨੀ ਦਾ, ਐਨਾ ਖਾਣਾ ਖਾ ਖਾ ਮੋਟੇ ਹੋ ਕੇ ਆਣਾ। ਮੱਖਣੀ ਦੇ ਪੇੜੇ ਨਾਲ ਆਲੂ ਦੇ ਪਰੌਂਠੇ, ਕਾੜ੍ਹਨੀ 'ਚੋਂ ਦੁੱਧ ਸੀ ਪਿਲਾਉਂਦੀ ਛਾਣ ਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ। ਅਸੀਂ ਉੱਥੇ ਖੇਡਦੇ ਸੀ ਕਈ ਕਈ ਜਾਣੇ, ਛੁੱਟੀਆਂ 'ਚ ਆਣੇ ਸਭ ਮਾਸੀ ਦੇ ਨਿਆਣੇ। ਗੁਆਂਢੀ ਉਹ ਮਾਮੇ ਆ ਕੇ ਸਾਨੂੰ ਹੱਸਦੇ, ਗੁਆਂਢੀ ਉਹ ਮਾਮੇ ਆ ਕੇ ਸਾਨੂੰ ਹੱਸਦੇ, ਆ ਗਏ ਸਾਰੇ ਤੁਹਾਡੇ ਮੁੱਕ ਗਏ ਦਾਣੇ। ਹੁਣ ਜਦੋਂ ਜਾਈਏ ਮਾਮੇ ਮਿਲ ਜਾਂਦੇ ਉਹੀ, ਹੁਣ ਜਦੋਂ ਜਾਈਏ ਮਾਮੇ ਮਿਲ ਜਾਂਦੇ ਉਹੀ, ਸਾਰਾ ਹਾਲ ਚਾਲ ਉਹ ਪੁੱਛਦੇ ਸਿਆਣ ਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ। ਰੇਹੜੀ ਉੱਤੇ ਚੜ੍ਹ ਅਸੀਂ ਖੇਤਾਂ ਵੱਲ ਜਾਣਾ, ਗਰਮੀ ਦੁਪਹਿਰੇ ਚਲੇ ਮੋਟਰਾਂ 'ਤੇ ਨਹਾਣਾ। ਦਰੱਖਤਾਂ ਛਾਵੇਂ ਬਸ ਕਰਨੀਆਂ ਇਲਤਾਂ, ਜਾਣ ਜਾਣ ਪੰਗੇ ਲੈ ਕੇ ਮਾਮੇ ਨੂੰ ਸਤਾਣਾ। ਕੰਨ ਕੋਲ ਮਾਮਾ ਕਹਿ ਕੇ ਭੱਜ ਜਾਣਾ ਦੂਰ, ਉਹ ਕੰਨ ਕੋਲ ਮਾਮਾ ਕਹਿ ਕੇ ਭੱਜ ਜਾਣਾ ਦੂਰ, ਅੰਬ ਥੱਲੇ ਸੁੱਤਾ ਸੀ ਜੋ ਪੱਗ ਤਾਣ ਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ।
ਹੁਣ ਪਰਿਵਾਰ ਨਾਲ ਗੱਡੀ ਵਿੱਚ ਜਾਵਾਂ, ਮਹਿਮਾਨਾਂ ਵਾਂਗ ਮਿਲ ਘਰ ਮੁੜ ਆਵਾਂ। ਹੁਣ ਪਰਿਵਾਰ ਨਾਲ ਗੱਡੀ ਵਿੱਚ ਜਾਵਾਂ, ਮਹਿਮਾਨਾਂ ਵਾਂਗ ਮਿਲ ਘਰ ਮੁੜ ਆਵਾਂ। ਪਰ ਜਦੋਂ ਗੱਡੀ ਉਸ ਪਿੰਡ ਵਿੱਚੋਂ ਲੰਘਦੀ, ਫਿਰ ਚੇਤੇ ਆਉਣ ਉਹੀ ਮਹਿਕਾਂ ਹਵਾਵਾਂ। ਕਹਿੰਦੇ ਗਰਮੇਜੋ ਦਾ ਹੈ ਮੁੰਡਾ ਇਕਬਾਲ, ਉਹ ਕਹਿੰਦੇ ਗਰਮੇਜੋ ਦਾ ਹੈ ਮੁੰਡਾ ਇਕਬਾਲ, ਉਹ ਹਾਲ ਚਾਲ ਮੇਰੀ ਮਾਂ ਦਾ ਪੁੱਛਦੀ ਪਛਾਣ ਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ। ਨਾਨੇ ਜਿਹਾ ਮਿਲੇ ਨਾ ਪਿਆਰ ਮਾਮੇ ਤੋਂ, ਨਾਨੀਆਂ ਤੋਂ ਬਿਨਾਂ ਦੱਸੋ ਕਾਹਦੇ ਨਾਨਕੇ।